ਕਈ ਜਣੇ ਗਲਤ ਅਰਦਾਸ ਵੀ ਗਲਤ ਮੰਗ ਲੈਂਦੇ ਆ, ਕਰ ਲੈਂਦੇ ਆ। ਉਹ ਕੀ ਕਹਿੰਦੇ ਵੀ ਸਾਡਾ ਨਾ ਰੱਬਾ ਬਸ ਇਸੇ ਵਾਰ ਨਿਬੇੜ ਦੇ, ਹੋਰ ਨਾ ਜਨਮ ਦੇਈਂ। ਉਹ ਫਿਰ ਕੀ ਭਾਜੀ, ਹੁਣ ਲਿਖਿਆ ਮੇਰੇ ਐਗਜ਼ਾਮਪਲ ਹੈ, ਜੇ ਮੇਰੇ ਦਸ ਜਨਮ ਲੈਣੇ ਲਿਖੇ ਹੋਏ ਆ, ਠੀਕ ਹੈ, ਦਸ ਜਨਮ ਲੈਣੇ ਲਿਖੇ, ਇੱਕ 'ਚ ਵੀਹ ਵਾਰ ਦੁੱਖ ਲਿਖਿਆ, ਇੱਕ 'ਚ ਤੀਹ ਲਿਖਿਆ, ਇੱਕ ਵਾਰ ਚਾਲੀ ਲਿਖਿਆ, ਇੱਕ ਵਾਰ 'ਚ ਦੋ ਕੁ ਵਾਰ ਲਿਖਿਆ ਆ, ਠੀਕ ਹੈ। ਹੁਣ ਮੈਂ ਉਹ ਸਾਰਿਆਂ ਦਾ ਕਿਹਾ ਵੀ ਰੱਬਾ ਮੈਂ ਉਹ ਦਸ ਜਨਮ ਲੈਣਾ ਇੱਕੋ ਵਾਰ 'ਚ ਹੀ ਨਿਬੇੜ ਦੇ। ਹੁਣ ਭਾਜੀ ਜਿਹੜੇ ਸੌ ਦੁੱਖ ਆ ਫਿਰ ਮੈਨੂੰ ਇੱਕੋ 'ਚ ਭੋਗਣੇ ਪੈਣੇ ਕਿ ਨਹੀਂ? ਅਰਦਾਸ ਵੀ ਤਾਂ ਆਪ ਮੰਗ ਲਈ ਮੈਂ, ਠੀਕ ਹੈ। ਕਈ ਵਾਰ ਅਰਦਾਸ ਵੀ ਗਲਤ ਕਰ ਲੈਂਦੇ ਹਾਂ ਅਸੀਂ। ਹਮੇਸ਼ਾ ਅਰਦਾਸ ਇਹ ਕਰੋ ਕਿ ਸੱਚੇ ਪਾਤਸ਼ਾਹ ਉਹ ਪਰਮਾਤਮਾ ਤੇਰੀ ਰਜ਼ਾ ਦੇ ਵਿੱਚ ਰਹੀਏ, ਤੂੰ ਸਾਨੂੰ ਜਿਵੇਂ ਤੈਨੂੰ ਭਾਉਂਦਾ, ਤੂੰ ਇਸ ਸੰਸਾਰ ਤੇ ਵੀ ਲੈ ਕੇ ਆਉਣ ਵਾਲਾ ਆਪ ਹੀ ਆ, ਤੇ ਜਿਵੇਂ ਤੈਨੂੰ ਭਾਉਂਦਾ ਜਿਹਦੇ 'ਚ ਤੇਰੀ ਖੁਸ਼ੀ ਆ ਉਹ ਸੁੱਖ ਸਾਨੂੰ ਦੇਈਂ, ਠੀਕ ਹੈ। ਜਿੱਦਾਂ ਦਾ ਤੈਨੂੰ ਭਾਉਂਦਾ ਉੱਦਾਂ ਦਾ ਜੀਵਨ ਸਾਨੂੰ ਦੇਈਂ, ਤੇ ਆਪਣਾ ਨਾਮ ਤੂੰ ਆਪ ਜਪਾ।
ਪਰ ਕਹਿੰਦੇ ਨਾਮ ਸਿਮ ਨਾਮ ਸਿਮਰਨ ਕਰਨ ਵਾਲਾ ਦਾ ਜਨਮ ਮਰਨ ਤੋਂ ਦੂਰ ਹੋ ਜਾਂਦਾ।
ਦੇਖੋ ਜਨਮ ਮਰਨ ਤੋਂ ਦੂਰ ਐਵੇਂ ਨਹੀਂ ਹੁੰਦਾ ਇੱਕੋ ਦਮ, ਠੀਕ ਹੈ। ਹੁਣ ਕਈ ਵਾਰ ਤੁਹਾਡੇ ਮੋਬਾਈਲ 'ਚ ਇਕੱਲਾ ਮੈਸੇਜ ਆਉਂਦਾ, ਤੁਸੀਂ ਕਿੰਨੇ ਕੁ ਮੈਸੇਜ ਰੀਡ ਕਰਦੇ ਆ? ਨਹੀਂ ਕਰਦੇ ਨਾ, ਬਹੁਤ ਘੱਟ ਕਰਦੇ, ਬਹੁਤ ਘੱਟ।
ਬਹੁਤ ਘੱਟ, ਬਹੁਤ ਘੱਟ।
ਹੁਣ ਕਈਆਂ ਨੂੰ ਇੱਕ ਜਨਮ 'ਚ ਇਕੱਲਾ ਮੈਸੇਜ ਹੀ ਮਿਲਦਾ, ਠੀਕ ਹੈ। ਕਈ ਜਣੇ ਦੂਜੇ ਜਨਮ 'ਚ ਮੈਸੇਜ ਨੂੰ ਰੀਡ ਕਰ ਲੈਂਦੇ ਆ, ਫਿਰ ਤੀਜੇ ਜਨਮ 'ਚ ਉਸ ਮੈਸੇਜ ਕਰਕੇ ਉਸ ਜਗ੍ਹਾ 'ਤੇ ਪਹੁੰਚ ਜਾਂਦੇ ਆ, ਫਿਰ ਰੀਚਾਰਜ ਕਰਾ ਲੈਂਦੇ ਆ, ਠੀਕ ਹੈ। ਇਸ ਤਰ੍ਹਾਂ ਪਰਮਾਤਮਾ ਦੇ ਨਾਮ ਨਾਲ ਜੁੜਨਾ, ਪੁਰਬ ਜਨਮ ਹਮ ਤੁਮਰੇ ਸੇਵਕ, ਇਹ ਅੱਡ ਅੱਡ ਸਟੈਪ ਬਾਏ ਸਟੈਪ ਅੱਗੇ ਦੀ ਅੱਗੇ ਵੱਧ ਜਾਂਦੇ ਆ। ਪਰ ਜਿਹੜਾ ਜਿੰਨਾ ਸਮਾਂ ਜਿੱਥੇ ਬਿਤਾਉਣਾ ਲਿਖਿਆ ਹੋਇਆ, ਉਹ ਜਦੋਂ ਉਹ ਪੂਰਨਤਾ ਹੋ ਜਾਂਦੀ ਹੈ, ਫਿਰ ਪਰਮਾਤਮਾ ਉਹਨੇ ਕਰਮ ਉਸ ਛੇਤੀ ਕੱਢ ਦਿੰਦਾ, ਠੀਕ ਹੈ।
ਹੂੰ
ਗੁਰ ਕਾ ਸ਼ਬਦ ਜਿਹੜਾ ਨਾ, ਪਰਮਾਤਮਾ ਦਾ ਸ਼ਬਦ ਹੈ, ਕਾਟੈ ਕੋਟ ਕਰਮ, ਉਹ ਕੋਟਾਂ ਹੀ ਕਰਮਾਂ ਨੂੰ ਕੱਢ ਦਿੰਦਾ, ਠੀਕ ਹੈ।
ਹੂੰ
ਪਰ ਗੱਲ ਹੈ ਕਿ ਉਹਦੇ ਨਾਲ ਪਿਆਰ ਤੁਹਾਡਾ ਕਿੰਨੀ ਛੇਤੀ ਪੈਂਦਾ, ਤੁਸੀਂ ਉਹਨੂੰ ਸਮਰਪਣ ਕਿੰਨੀ ਛੇਤੀ ਕਰਦੇ ਆ, ਇਹ 'ਤੇ ਡਿਪੈਂਡ ਆ, ਠੀਕ ਹੈ।
ਹੂੰ
ਜੇ ਤੁਹਾਡਾ ਸਮਰਪਣ ਸਰੈਂਡਰ ਜਿਹੜਾ ਤੁਹਾਡਾ ਬਹੁਤ ਸਹੀ ਫੋਕਸ ਹੋ ਕਰਕੇ ਤੁਸੀਂ ਆਪਣੇ ਅੰਦਰ, ਤੁਸੀਂ ਕਹੋ ਮੈਂ ਸੰਸਾਰੀ ਵੀ ਰਹਿਣਾ, ਠੀਕ ਹੈ, ਸੰਸਾਰੀ ਰਹਿ ਕਰਕੇ ਮੈਂ ਝੂਠ ਦਾ ਝੂਠ ਵੀ ਬੋਲਣੇ ਆ, ਮੈਂ ਉਹ ਵੀ ਕਰਨੇ ਆ, ਪਰ ਰੱਬ ਦਾ ਗੁਰਦੁਆਰੇ ਮੱਥਾ ਟੇਕ ਆਇਆ ਕਰੋ। ਜਾਂਦੇ ਜਾਂਦੇ ਲੰਘਦੇ, ਉਹ ਵੀ ਪੂਰੀ ਤੌਰ 'ਤੇ ਨਹੀਂ ਲੰਘਦੇ ਐਂ,
ਮੈਂ ਠੀਕ ਦਿੰਦਾ।
ਠੀਕ ਹੈ। ਇਹ ਇਹ ਕਰਮਕਾਂਡੀ ਲੋਕਾਂ ਦੇ ਕੰਮ, ਇਹ ਸਿਸਟਮ ਨਹੀਂ ਹੈ, ਠੀਕ ਹੈ। ਜਾਂ ਜਾਂਦੇ ਕਈ ਬਜ਼ੁਰਗਾਂ ਨੂੰ, ਇੱਥੋਂ ਤਾਂ ਰੱਬ ਦੀ ਗੱਲ ਛੱਡੋ, ਆਪਣੇ ਬਜ਼ੁਰਗਾਂ ਨੂੰ ਹਾਂਜੀ ਸਤਿ ਸ਼੍ਰੀ ਅਕਾਲ ਜੀ ਐਂ ਕਰਦੇ ਬੱਚੇ, ਉਹ ਵੀ ਲਾਉਂਦੇ, ਹਾਂ ਉਹ ਵੀ ਮੁੜ ਜਾਂਦੇ ਆ, ਪੂਰਾ ਨਹੀਂ ਲਾਉਂਦੇ, ਹੈ ਨਾ।
ਪੈਰੀਂ ਹੱਥ ਨਹੀਂ ਲਾਉਂਦੇ, ਗੋਡੇ ਹੱਥੋਂ ਮੁੜ ਜਾਂਦੇ।
ਅਤੇ ਇਸੇ ਤਰ੍ਹਾਂ ਰੱਬ ਨੂੰ ਵੀ ਖੇਡ ਬਣਾਇਆ ਲੋਕਾਂ ਨੇ। ਆਪਣੇ ਦੁੱਖ, ਆਮ ਜਿਹੜਾ ਇਨਸਾਨ ਆ ਉਹ ਦੁੱਖ ਸੁੱਖ ਦੇ ਵਿੱਚ ਫਸਿਆ ਹੋਇਆ, ਰੱਬ ਨੂੰ ਤਾਂ ਜਾਂਦਾ, ਉਹਦੇ ਕੋਲੇ ਆਪਣੀਆਂ ਮੰਨਤਾਂ ਤਾਂ ਮੰਗਦਾ ਆ। ਬਲਕਿ ਪ੍ਰਮਾਤਮਾ ਦਾ ਲੇਵਾ ਦੇਵੀ ਨਾ ਕੋਈ ਆ, ਉਹਨੂੰ ਥੋੜ੍ਹੀ ਆ ਤੁਹਾਡੀ ਕਰੰਸੀ ਚਾਹੀਦੀ ਆ ਵੀ ਮੈਨੂੰ ਡਾਲਰ ਚੜਾ, ਮੈਨੂੰ ਰੁਪਏ ਚੜਾ, ਉਹਨੂੰ ਨਹੀਂ ਚਾਹੀਦੇ। ਉਹਨੂੰ ਤੁਹਾਡੇ ਸਵਾਸ ਚਾਹੀਦੇ ਆ, ਤੁਹਾਡਾ ਪਿਆਰ ਚਾਹੀਦਾ। ਤੁਹਾਡਾ ਜਿਹੜਾ ਚੌਵੀ ਘੰਟੇ ਜਿੰਨੇ ਸਵਾਸ ਲਏ ਉਹਦੇ ਵਿੱਚ ਦਸਵੰਧ, ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ ਭਗਤਨ ਸੇਤੀ ਗੋਸ਼ਟੇ ਜੋ ਕਿੰਨੇ ਸੋ ਲਾਭ, ਹੈ ਨਾ।
ਹੂੰ
ਜੋ ਤੁਸੀਂ ਜਿੰਨਾ ਵੀ ਸਮਾਂ ਕੱਢ ਸਕਦੇ ਹੋ ਉਹ ਸਵਾਸਾਂ ਦਾ ਉਹ ਦਸਵੰਧ ਕੱਢੋ, ਉਹ ਜਿੰਨਾ ਵੀ ਭਾਵੇਂ ਇੱਕ ਮਿੰਟ ਵੀ ਉਹਦਾ ਨਾਮ ਜਪੋ, ਪਰ ਉਹਦੇ ਨਾਲ ਪਿਆਰ ਤਾਂ ਪਾਓ।
ਠੀਕ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ, ਠੀਕ ਹੈ।
ਪਿੰਡਾਂ 'ਚ। ਹੂੰ।
ਤੇ ਉਹਦੇ ਨਾਲ ਪਿਆਰ ਜਿਹੜਾ ਇਸੇ ਤਰ੍ਹਾਂ ਪੈਂਦਾ ਆ, ਤੇ ਉਹ ਤੁਹਾਨੂੰ ਸਾਰੇ ਪਾਸੇ ਆਨੰਦ ਆਉਣਾ ਚਾਹੀਦਾ।
ਹੂੰ।
ਉਹ ਭਾਵੇਂ ਕਿਸੇ ਤਰੀਕੇ ਕੋਈ ਵੀ ਧਰਮੀ ਬੰਦਾ ਕਿਸੇ ਵੀ ਤਰੀਕੇ ਰੱਬ ਦਾ ਨਾਮ ਲੈ ਰਿਹਾ, ਉਹਦੇ ਨਾਲ ਪਿਆਰ ਤੁਹਾਡਾ ਹੋਣਾ ਚਾਹੀਦਾ। ਇਹ ਨਾ ਹੋਵੇ ਤੁਸੀਂ ਰੱਬ ਦਾ ਨਾਮ ਜਪਾ ਰਹੇ ਹੋ ਤੇ ਉਹ ਤੁਹਾਡੇ ਕੋਲੇ ਆ ਕੇ ਦੂਜੇ ਤਰੀਕੇ ਰੱਬ ਦਾ ਨਾਮ ਜੇ ਲੈ ਰਿਹਾ ਤੇ ਤੁਸੀਂ ਉਹਨੂੰ ਕਹੋ ਉਹ ਪਾਸੇ ਹੋਇਆ, ਅਸੀਂ ਤਾਂ ਸਿਰਫ ਵਾਹਿਗੁਰੂ ਵਾਹਿਗੁਰੂ ਜਪਦੇ, ਤੂੰ ਸਾਡੇ ਕੋਲੇ ਆ ਕੇ ਐਂ ਕਿਉਂ ਜਪਣ ਲੱਗ ਗਿਆ? ਨਹੀਂ, ਇਹ ਗਲਤ।
ਪਰ ਗੱਲ ਨਾ, ਧਰਮੀ ਲੋਕ ਹੀ ਆਪਸ 'ਚ ਸਭ ਤੋਂ ਜ਼ਿਆਦਾ ਲੜਦੇ।
ਦੇਖ, ਧਰਮੀ ਨਹੀਂ ਲੜਦੇ, ਧਰਮੀ ਕੁਹਾਣ ਵਾਲੇ ਲੜਦੇ, ਠੀਕ ਹੈ। ਧਰਮੀ ਕੁਹਾਣਾ ਧਰਮੀ ਹੋਣ 'ਚ ਬੜਾ ਫਰਕ ਆ, ਠੀਕ ਹੈ।
ਹੂੰ।
ਕਿਉਂਕਿ ਧਰਮੀ ਜਿਹੜਾ ਇਨਸਾਨ ਹੈ ਨਾ, ਉਹ ਧਰਮ ਦੇ ਨਾਮ ਤੇ ਧੰਦਾ ਨਹੀਂ ਕਰਦਾ, ਧਰਮ ਦੇ ਨਾਮ ਤੇ ਲੋਕਾਂ ਨੂੰ ਲੜਾ ਨਹੀਂ ਸਕਦਾ, ਧਰਮ ਦੇ ਨਾਮ ਤੇ ਲੋਕਾਂ 'ਚ ਵਿਵਾਦ ਨਹੀਂ ਪੈਦਾ ਕਰਦਾ, ਧਰਮ ਦੇ ਨਾਮ ਤੇ ਲੋਕਾਂ ਨੂੰ ਯਾਨੀ ਕਿ ਗਲਤਫਹਿਮੀਆਂ ਨਹੀਂ ਪ੍ਰਗਟ ਕਰਦਾ।
ਹੂੰ। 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 ਹੂੰ।
ਤੇ ਧਰਮੀ ਇਨਸਾਨ ਉਹੀ ਹੈ ਜਿਹੜਾ ਪਰਮਾਤਮਾ ਨਾਲ ਡਾਇਰੈਕਟ ਆਰਡਰ ਦੇ ਵਿੱਚ ਹੈ, ਤੇ ਉਹਦੀ ਬਣਾਈ ਹੋਈ ਜਿਹੜੀ ਕੁਦਰਤ, ਜਿਹੜੀ ਕਾਇਨਾਤ ਬਣਾਈ ਹੈ, ਉਹਦੇ ਵਿੱਚ ਪਸ਼ੂ ਪੰਛੀ ਤੋਂ ਲੈ ਕੇ ਹਰ ਸੱਭਿਅਤਾ ਦੇ ਨਾਲ ਉਹ ਜਾ ਕਰਕੇ ਉਹਦਾ ਸੁਨੇਹਾ ਦਿੰਦਾ ਆ, ਉਹਦਾ ਡਾਕੀਆ ਉਹ।
ਪਰ ਗੱਲ ਹੈ ਨਾ, ਜਿਹੜੇ ਜ਼ਿਆਦਾਤਰ ਅਸੀਂ ਆਪਣੇ ਆਪ ਨੂੰ ਧਰਮੀ ਕਹਾਉਂਦੇ, ਤੁਸੀਂ ਵੀ ਕਹਿੰਦੇ ਹੋ, ਪਰ ਜ਼ਿਆਦਾਤਰ ਲੋਕ ਤਾਂ ਇਹੀ ਹੈ ਜਿਹੜੇ ਮੰਦਿਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਵੜੇ ਹੋਏ ਨੇ, ਜਿਹੜੇ ਵੱਖ-ਵੱਖ ਧਾਰਮਿਕ ਸਥਲਾਂ ਦੇ ਵਿੱਚ ਵੜੇ ਹੋਏ ਆ, ਇੱਕ ਦੂਜੇ ਨਾਲ ਈਰਖਾ ਹੀ ਬੜੀ ਹੁੰਦੀ ਹੈ, ਗੁੱਸਾ ਹੀ ਬੜਾ ਆ ਜਾਂਦਾ।
ਹਾਂ, ਦੇਖੋ, ਮੈਂ ਤੁਹਾਨੂੰ ਦੱਸਿਆ, ਆਪਾਂ ਪਹਿਲਾਂ ਗੱਲ ਕੀਤੀ ਸੀ, ਸੱਚ ਔਰ ਝੂਠ ਦੋਨੋਂ ਸਮਾਨਾਂਤਰ ਚੱਲਦੇ ਆ, ਹਨਾ।
ਹੂੰ।
ਤੇ ਬਹੁਤ ਜ਼ਿਆਦਾ ਜਿੱਥੇ ਇਕੱਠ ਹੋਵੇ, ਜ਼ਰੂਰੀ ਨਹੀਂ ਕਿ ਉੱਥੇ ਸੱਚ ਹੋਊਗਾ। ਤੇ ਬਹੁਤ ਜ਼ਿਆਦਾ ਜਿੱਥੇ ਲੋਕ ਬੈਠ ਕੇ ਕੋਈ ਗਲਤ ਗੱਲ ਕਰ ਰਹੇ ਹੋਣ, ਜ਼ਰੂਰੀ ਨਹੀਂ ਕਿ ਰੱਬ ਦੀ ਗੱਲ ਹੋ ਰਹੀ ਹੋਊਗੀ, ਠੀਕ ਹੈ। ਤੇ ਪਰ ਇਹ ਵੀ ਜ਼ਰੂਰੀ ਹੈ, ਜਿੱਥੇ ਝੂਠ ਹੋਊਗਾ ਸੱਚ ਦੀ ਵੈਲਿਊ ਉੱਥੇ ਹੀ ਆ, ਸੱਚ ਦੀ ਵੈਲਿਊ ਵੀ ਉੱਥੇ ਹੈ ਨਾ ਜਿੱਥੇ ਝੂਠ ਹੋਊਗਾ।
ਹੂੰ। ਹੂੰ।
ਜਿੱਥੇ ਝੂਠ ਹੀ ਹੈ ਨਹੀਂ, ਸੱਚ ਤਾਂ ਤੁਹਾਨੂੰ ਪਤਾ ਕਿਵੇਂ ਲੱਗੂਗਾ ਕਿ ਸੱਚ ਹੀ ਬੋਲ ਰਹੇ ਹਾਂ।
ਹੂੰ।
ਜਿੱਥੇ ਸੱਚ ਹੀ ਸੱਚ ਹੈ, ਉਹਦੇ ਵਿੱਚ ਫਿਰ ਝੂਠ ਦਾ ਤੁਹਾਨੂੰ ਪਤਾ ਨਹੀਂ ਲੱਗਾ ਵੀ ਝੂਠ ਹੈ ਕੀ ਹੈ।
ਹੂੰ।
ਦੋਨੇ ਚੀਜ਼ਾਂ ਬਣਾਈਆਂ ਵਾ ਪਰਮਾਤਮਾ ਨੇ, ਠੀਕ ਹੈ। ਉਹਨੇ ਕਲਯੁਗ ਨੂੰ ਵੀ ਜਨਮ ਦੇਣ ਵਾਲਾ ਉਹੀ ਹੈ, ਸਤਯੁਗ ਨੂੰ ਵੀ ਜਨਮ ਦੇਣ ਵਾਲਾ ਉਹੀ ਹੈ। ਕਰਮ ਧਰਮ ਉਹਨੇ ਦੋਨੋਂ ਬਣਾਏ ਆ, ਉਹਨੇ ਸਾਰੇ ਬਣਾਏ ਆ ਉਹਨੇ ਸਾਰੀਆਂ ਚੀਜ਼ਾਂ।
ਹੂੰ।
ਆਦਮੀ ਔਰ ਔਰਤ ਬਣਾਏ, ਇਕੱਲਾ ਆਦਮੀ ਤਾਂ ਨਹੀਂ ਬਣਾਇਆ, ਉਹਨੇ ਸਮਾਨਾਂਤਰ ਬਣਾਇਆ, ਹਨਾ।
ਹੂੰ।
ਤੇ ਉਹ ਸਰੀਰ ਦੇ ਵਿੱਚ ਪਾਈ ਹੋਈ ਜਿਹੜੀ ਜੋਤ ਆ, ਉਹ ਆਪਣਾ ਆਪਣੇ ਕਰਮਾਂ ਦੇ ਮੁਤਾਬਕ ਉਹਦੇ ਵਿੱਚ ਪ੍ਰਵੇਸ਼ ਕਰਕੇ ਆਪਣਾ ਕਰਮ ਕਰਦੀ ਆ।
ਹੂੰ।
ਤੇ ਉਸ ਕਰਮ ਦੇ ਵਿੱਚ ਉਹ ਜਿਹੜੀ ਸੰਗਤ ਜਿਹੜੀ ਸੰਗਤ ਕਰਦੀ ਹੈ, ਜਿਸ ਮਾਹੌਲ 'ਚ ਰਹਿੰਦੀ ਆ, ਉਹਦੇ ਮੁਤਾਬਕ ਉਹ ਆਪਣੇ ਅੱਗੋਂ ਕਰਮ ਤੈਅ ਕਰਦੀ ਆ।
ਹੂੰ।
ਤੇ ਕਰਮਾਂ ਦਾ ਰਿਜ਼ਲਟ ਫਿਰ ਆਪਣਾ ਆਪ ਭੋਗ ਕਰਕੇ ਐਨਾਲਾਈਜ਼ ਕਰਦੀ ਵੀ ਮੈਂ ਆਹ ਕੀ ਕੀਤਾ, ਠੀਕ ਹੈ।
ਸ੍ਰਿਸ਼ਟੀ ਦੀ ਸ਼ੁਰੂਆਤ ਕਿਸ ਤਰੀਕੇ ਹੋਈ?
ਦੇਖੋ, ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕੋਈ ਕਹਿ ਨਹੀਂ ਸਕਦਾ ਕਦੋਂ ਹੋਈ।
ਹੂੰ।
ਅਰਬਦ ਨਰਬਦ ਧੰਦੂਕਾਰਾ ਧਰਨਾ ਗਗਨ ਹੁਕਮ ਅਪਾਰਾ।
ਹੂੰ।
ਜਦੋਂ ਕੁਛ ਵੀ ਨਹੀਂ ਸੀ, ਧੰਦੂਕਾਰਾ ਸੀ, ਠੀਕ ਹੈ, ਧੰਦੂਕਾਰਾ ਜਿਹਨੇ ਧੁੰਦ, ਕੁਛ ਵੀ ਨਹੀਂ ਨਜ਼ਰ ਆ ਰਿਹਾ।
ਧੰਦੂਕਾਰਾ ਮਤਲਬ ਬਲੈਕ ਸੀ ਕਿਸ ਤਰ੍ਹਾਂ?
ਕੀਤਾ ਪਸਾਓ ਇੱਕੋ ਕਵਾਓ, ਠੀਕ ਹੈ।
ਹੂੰ
ਸਾਇੰਸ ਕਹਿੰਦੀ ਬਿਗ ਬੈਂਗ ਹੋਇਆ, ਗੁਰਬਾਣੀ ਕਹਿੰਦੀ ਉਦੋਂ ਉਹਨੇ ਧੁਨੀ ਤੋਂ ਪ੍ਰਗਟ ਹੋਇਆ ਆਪਣਾ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜ ਕੇ, ਹਨਾ, ਦੂਈ ਕੁਦਰਤ ਨੂੰ ਸਾਜਿਆ ਨਾ ਜਦੋਂ, ਫਿਰ ਉਹਦੇ ਵਿੱਚ ਹੀ ਆਪ ਪਸਾਰਾ ਆਪਣਾ ਕਰਤਾ ਉਹਨੇ, ਆਪਣੀ ਰਚਨਾ ਉਹਨੇ ਆਪ ਕੀਤੀ ਹੈ।
ਹੂੰ ਹੂੰ
ਅਜੂਨੀ ਹੈ ਨਾ ਉਹ, ਤੇ ਖੁਦ ਨੂੰ ਵੀ ਭੰਗ ਕਰਨ ਵਾਲਾ ਵੀ ਉਹੀ ਆ, ਸਵੈ ਭੰਗ ਆ ਉਹ।
ਹੂੰ
ਉਹ ਕਿਸੇ ਜੂਨਾਂ 'ਚ ਨਹੀਂ ਆਉਂਦਾ, ਪਰ ਜੂਨਾਂ 'ਚ ਆਈ ਹੋਈ ਆਪਣੀ ਰਚਨਾ 'ਚ ਉਹਨਾਂ ਦੇ ਵਿੱਚ ਬੈਠਾ ਉਹ, ਤੇ ਲੱਭ ਬਾਹਰ ਰਹੇ ਹੋ ਪਰ ਬੈਠਾ ਅੰਦਰ ਹੈ।
ਹੂੰ
ਗੱਲ ਇਹ ਹੁਣ ਗੱਲ ਭਰਮ ਦਾ ਕਿੱਥੇ ਹੈ? ਭਰਮ ਇੱਥੇ ਹੈ ਕਿ ਕੁੰਵਰਜੀਤ ਸਿੰਘ ਨੇ ਜੇ ਆਪਣੇ ਪਿਤਾ ਜੀ ਤੋਂ ਕੋਈ ਚੀਜ਼ ਮੰਗਣੀ ਆ, ਤੇ ਪਿਤਾ ਜੀ ਤੋਂ ਕੋਈ ਚੀਜ਼ ਮੰਗਣੀ ਆ ਤੇ ਉਹ ਮੈਨੂੰ ਥੋੜ੍ਹੀ ਕਹੂਗਾ ਓਂਕਾਰ ਭਾਜੀ ਮੇਰੇ ਫਾਦਰ ਸਾਹਿਬ ਨੂੰ ਕਿਹੋ ਵੀ ਆ ਮੈਨੂੰ ਦੇ ਦਿਓ, ਹਨਾ।
ਹੂੰ ਹੂੰ
ਇਹ ਕੋਈ ਸਿਆਣਪ ਵਾਲੀ ਗੱਲ ਥੋੜ੍ਹੀ ਆ। ਤੁਹਾਡਾ ਆਪਣੇ ਪਿਤਾ ਜੀ ਨਾਲ ਪਿਆਰ ਹੋਣਾ ਚਾਹੀਦਾ ਨਾ, ਤੁਸੀਂ ਉਹਨਾਂ ਨੂੰ ਡਾਇਰੈਕਟ ਕਹਿੰਦੇ ਤੁਹਾਡਾ ਹੱਕ ਬਣਦਾ ਨਾ।
ਹੂੰ ਹੂੰ
ਤੇ ਜੇ ਤੁਸੀਂ ਇਸ ਚੀਜ਼ ਨੂੰ ਰੂਲ ਬਣਾ ਲਓ ਕਿ ਹਰ ਦੂਜੀ ਜਗ੍ਹਾ ਤੇ ਜਾ ਕੇ ਉਹਨੂੰ ਕਹੋ ਵੀ ਯਾਰ ਮੇਰੇ ਡੈਡੀ ਨਾਲ ਗੱਲ ਕਰੀ ਵੀ ਆ ਮੈਨੂੰ ਚਾਹੀਦਾ, ਮੈਨੂੰ, ਗਲਤ ਹੋ ਜਾਣਾ।
ਹੂੰ ਹੂੰ
ਜਦੋਂ ਵਿੱਚ ਮੀਡੀਏਟਰ ਪਾਣੇ ਸਟਾਰਟ ਕਰਤੇ ਆਪਣੀ ਹਰ ਚੀਜ਼ ਗੱਲ ਕਰਨ ਲਈ, ਉਦੋਂ ਤੁਹਾਨੂੰ ਕੰਮ ਖਰਾਬ, ਫਿਰ ਉਹਦੇ ਨਾਲ ਜੁੜਾਵ ਘੱਟ ਹੋਊ।
ਹੂੰ ਹੂੰ।
ਉਹਦੇ ਨਾਲ ਡਾਇਰੈਕਟ ਗੱਲ ਕਰੋ ਜਿੱਦਾਂ ਵੀ ਕਰਦੇ।